ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਜਿਨ੍ਹਾਂ ਨੇ ਸਭ ਨੂੰ ਹੈਰਾਨ ਕੀਤਾ ਹੈ ਤੇ ਵੱਡੇ ਸਵਾਲ ਵੀ ਉੱਠੇ ਨੇ। ਪਹਿਲੀ ਵੱਡੀ ਖਬਰ ਹੈ ਕਿ ਅਬੋਹਰ ਦੇ ਵਿੱਚ ਜਿਹੜੇ ਸੰਜੇ ਵਰਮਾ ਕੱਪੜਾ ਵਪਾਰੀ ਦਾ ਕਤਲ ਕੀਤਾ ਗਿਆ ਸੀ, ਉਸ ਮਾਮਲੇ 'ਚ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੋ ਗੈਂਗਸਟਰਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੈ। ਔਰ ਦੂਜੀ ਖਬਰ ਬਠਿੰਡਾ ਤੋਂ ਆ ਰਹੀ ਹੈ। ਪਹਿਲਾਂ ਬਠਿੰਡਾ ਦੇ ਵਿੱਚ ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਚਿੱਟੇ ਨਸ਼ੇ ਸਮੇਤ ਫੜਨ ਦਾ ਦਾਅਵਾ ਹੋਇਆ ਸੀ ਤੇ ਉਸ ਤੋਂ ਬਾਅਦ ਹੁਣ ਬਠਿੰਡਾ ਪੁਲਿਸ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ ਕਿ ਚਾਲੀ ਕਿਲੋ ਚਿੱਟਾ ਹੈਰੋਇਨ ਇਕੱਠੇ ਤੌਰ ਤੇ ਬਰਾਮਦ ਕੀਤਾ ਗਿਆ ਹੈ। ਔਰ ਇਹਨਾਂ ਦੋਨਾਂ ਖਬਰਾਂ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਵੀ ਜੁੜੇ ਹੋਏ ਨੇ ਜਿਹੜੇ ਅੱਜ ਉੱਠ ਰਹੇ ਨੇ। ਪਹਿਲੀ ਵੱਡੀ ਖਬਰ ਜਿਹੜੀ ਕਿ ਬੀਤੇ ਦਿਨ ਅਬੋਹਰ ਦੇ ਵਿੱਚ ਇੱਕ ਉਹ ਕੱਪੜਾ ਵਪਾਰੀ ਜਿਹੜਾ ਪਿਛਲੇ ਲੰਬੇ ਟਾਈਮ ਤੋਂ ਪੂਰੇ ਪੰਜਾਬ ਤੇ ਦੇਸ਼ ਭਰ ਦੇ ਵਿੱਚ ਜਾਣਿਆ ਜਾ ਰਿਹਾ ਸੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਔਰ ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਬੜੀ ਛੇਤੀ ਉਹ ਗੋਲੀਆਂ ਮਾਰਨ ਵਾਲਿਆਂ ਨੂੰ ਟਰੇਸ ਕਰ ਲਿਆ ਗਿਆ ਤੇ ਟਰੇਸ ਕਰਨ ਤੋਂ ਬਾਅਦ ਫਿਰ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ, ਜਿਹਦੇ ਵਿੱਚ ਸਿੱਧਾ ਹੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਗੋਲੀ ਮਾਰ ਕੇ ਮਾਰ ਦੇਣ ਦਾ ਦਾਅਵਾ ਕੀਤਾ, ਜਿਨ੍ਹਾਂ 'ਚ ਇੱਕ ਜਸਪ੍ਰੀਤ ਤੇ ਦੂਜਾ ਉਹਦਾ ਸਾਥੀ ਰਾਮ ਦੱਸਿਆ ਜਾ ਰਿਹਾ। ਪੁਲਿਸ ਦਾ ਦਾਅਵਾ ਹੈ ਕਿ ਜਦੋਂ ਉਹ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਨੂੰ ਗੋਲੀ ਮਾਰਨ ਆਏ ਸੀ ਤਾਂ ਪੁਲਿਸ ਅਫਸਰ ਕਹਿ ਰਹੇ ਨੇ ਕਿ ਉਹ ਪੰਜ ਵਿਅਕਤੀ ਸੀ, ਜਿਨ੍ਹਾਂ ਚੋਂ ਤਿੰਨ ਵਿਅਕਤੀ ਮੋਟਰਸਾਈਕਲ ਤੇ ਮਾਰਨ ਜਾਂਦੇ ਨੇ ਤੇ ਦੋ ਪਿੱਛੇ ਉਹਨਾਂ ਨੂੰ ਇੱਧਰ ਉੱਧਰ ਕਰਨ ਵਾਸਤੇ ਖੜੇ ਹੋਏ ਸੀ ਕਾਰ ਤੇ। ਤਾਂ ਪੁਲਿਸ ਕਹਿੰਦੀ ਹੈ ਕਿ ਜਦੋਂ ਉਹ ਮਾਰ ਕੇ ਗੋਲੀ ਆਏ ਤਾਂ ਉਸ ਤੋਂ ਬਾਅਦ ਫਿਰ ਜਿਹੜੇ ਪਿੱਛੇ ਕਾਰ ਤੇ ਖੜੇ ਸੀ ਉਹਨਾਂ ਦੇ ਕੋਲ ਉਹ ਪਹੁੰਚੇ, ਉੱਥੇ ਫਿਰ ਕਾਹਲੀ ਕਾਹਲੀ ਆਪਣੀਆਂ ਸ਼ਰਟਾਂ ਕੱਪੜੇ ਬਦਲੇ ਤੇ ਫਿਰ ਉਹ ਚਲੇ ਗਏ। ਫਿਰ ਪੁਲਿਸ ਨੇ ਦੱਸਿਆ ਕਿ ਇਨਕਾਊਂਟਰ ਕਿਵੇਂ ਹੋਇਆ। ਪੁਲਿਸ ਕਹਿੰਦੀ ਕਿ ਉਹਨਾਂ ਚੋਂ ਇੱਕ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀ ਤੇ ਉਹਦੇ ਤੋਂ ਉਹ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਅਸੀਂ ਲੈ ਕੇ ਗਏ ਜਿਹੜੇ ਹਥਿਆਰਾਂ ਦੇ ਨਾਲ ਕੱਪੜਾ ਵਪਾਰੀ ਦਾ ਕਤਲ ਕੀਤਾ ਗਿਆ। ਪਰ ਪੁਲਿਸ ਨੇ ਬਹੁਤ ਹੀ ਵੱਡੀ ਗੱਲ ਇੱਥੇ ਬੋਲੀ ਹੈ, ਜਿਹਦੇ ਤੇ ਕੁਝ ਲੋਕ ਜਿਹੜੇ ਨੇ ਉਹ ਸਵਾਲ ਵੀ ਉਠਾ ਰਹੇ ਨੇ। ਪੁਲਿਸ ਦਾ ਦਾਅਵਾ ਹੈ ਕਿ ਜਦੋਂ ਅਸੀਂ ਹਥਿਆਰਾਂ ਦੀ ਰਿਕਵਰੀ ਕਰਨ ਇੱਕ ਜੰਗਲ ਵਾਲੇ ਪਾਸੇ ਲੈ ਕੇ ਗਏ ਤਾਂ ਉਹਨਾਂ ਦੇ ਤਿੰਨ ਸਾਥੀ ਜਿਨ੍ਹਾਂ ਨੇ ਉਹ ਕਤਲਕਾਂਡ ਦੇ ਵਿੱਚ ਸ਼ਾਮਲ ਸੀਗੇ, ਉਹ ਉਹਨਾਂ ਨੂੰ ਛੁਡਾਉਣ ਦੇ ਲਈ ਜਾਂ ਉਹ ਉੱਥੇ ਪਹੁੰਚ ਗਏ ਕਿਸੇ ਵੀ ਤਰੀਕੇ ਦੇ ਨਾਲ, ਤੇ ਪੁਲਿਸ ਕਹਿੰਦੀ ਕਿ ਉਹਨਾਂ ਨੇ ਸਾਰੀ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਫਿਰ ਪੁਲਿਸ ਨੇ ਆਪਣੇ ਬਚਾਅ ਦੇ ਲਈ, ਸੈਲਫ ਡਿਫੈਂਸ ਦੇ ਲਈ ਅੱਗੋਂ ਜਵਾਬ ਦਿੱਤਾ, ਗੋਲੀ ਅੱਗੋਂ ਚਲਾਈ ਤੇ ਫਿਰ ਉਹਨਾਂ ਚੋਂ ਦੋ ਵਿਅਕਤੀ ਜਿਹੜੇ ਆ ਉਹ ਮੌਕੇ ਦੇ ਉੱਪਰ ਮਾਰੇ ਗਏ ਨੇ।
ਹੁਣ ਇਹ ਪੂਰੀ ਜੋ ਜਾਣਕਾਰੀ ਪੁਲਿਸ ਨੇ ਦਿੱਤੀ ਹੈ, ਇਹਦੇ ਉੱਪਰ ਕੁਝ ਲੋਕ, ਜਿਵੇਂ ਪਹਿਲਾਂ ਤੋਂ ਹੀ ਐਨਕਾਊਂਟਰਾਂ ਦੇ ਉੱਪਰ ਕੁਝ ਲੋਕ ਸਵਾਲ ਖੜੇ ਕਰਦੇ ਨੇ, ਇਸੇ ਤਰ੍ਹਾਂ ਚੈਨਲਾਂ ਤੇ ਜਦੋਂ ਇਹ ਖਬਰ ਚੱਲ ਰਹੀ ਹੈ ਤਾਂ ਬਹੁਤ ਸਾਰੇ ਲੋਕ ਥੱਲੇ ਇਸ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ ਜੋ ਕਿ ਪੜ੍ਹੇ ਜਾ ਸਕਦੇ ਨੇ ਕਿ ਇਹ ਤਾਂ ਕਹਾਣੀ ਜਾਪਦੀ ਹੈ। ਹੁਣ ਸੱਚਾਈ ਕੀ ਹੈ, ਪੁਲਿਸ ਜਾਣਦੀ ਹੈ ਜਾਂ ਉਹ ਐਨਕਾਊਂਟਰ 'ਚ ਮਾਰੇ ਗਏ ਵਿਅਕਤੀ ਜਾਣਦੇ ਨੇ। ਜੋ ਜਾਣਕਾਰੀ ਆ ਰਹੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਤੁਹਾਨੂੰ ਕੀ ਜਾਪਦਾ ਹੈ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਇਹਦੇ ਬਾਰੇ ਜ਼ਰੂਰ ਕਰ ਦਿਓ। ਇੱਥੇ ਇੱਕ ਗੱਲ ਮੈਂ ਤੁਹਾਡੇ ਨਾਲ ਦੱਸਦਾ ਜਾਵਾਂ, ਛੱਬੀ ਜੁਲਾਈ ਨੂੰ ਸੰਗਰੂਰ ਦੇ ਵਿੱਚ ਕੁਝ ਵੱਡੇ ਜਥੇਬੰਦੀਆਂ ਨੇ ਇਕੱਠ ਕੀ ਰੱਖਿਆ ਹੋਇਆ, ਜਿਹੜਾ ਇਕੱਠ ਇਸ ਬਾਰੇ ਰੱਖਿਆ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਕਿਉਂ ਬਣਦਾ ਜਾ ਰਿਹਾ। ਪਰ ਦੂਜੇ ਪਾਸੇ ਜਿਹੜਾ ਇਹ ਗੈਂਗਸਟਰਪੁਣਾ ਇੰਨਾ ਵੱਧਦਾ ਜਾ ਰਿਹਾ, ਇਹ ਵੀ ਬਹੁਤ ਚਿੰਤਾ ਦਾ ਵਿਸ਼ਾ ਹੈ, ਇਹ ਵੀ ਬਹੁਤ ਖਤਰਨਾਕ ਵਰਤਾਰਾ ਹੈ। ਇਹ ਗੈਂਗਸਟਰ ਕਿਉਂ ਪੈਦਾ ਹੋ ਰਹੇ ਨੇ ਤੇ ਇਹ ਰੁਕ ਕਿਵੇਂ ਸਕਦੇ? ਕੀ ਕੱਲਾ ਗੋਲੀਆਂ ਚਲਾਇਆ ਹੈ ਇਹ ਇਹ ਸਮੱਸਿਆ ਖਤਮ ਹੋ ਸਕਦੀ ਹੈ? ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਹੈ, ਰੁਜ਼ਗਾਰ ਦੇਣੇ ਚਾਹੀਦੇ ਆ ਨੌਜਵਾਨਾਂ ਨੂੰ, ਕੰਮ ਤੇ ਲਾਉਣਾ ਚਾਹੀਦਾ ਨੌਜਵਾਨਾਂ ਨੂੰ। ਚੰਗੀ ਐਜੂਕੇਸ਼ਨ ਦੇ ਕੇ ਚੰਗਾ ਰੁਜ਼ਗਾਰ ਜਦੋਂ ਟਾਈਮ ਤੇ ਮਿਲੇਗਾ, ਬਿਨਾਂ ਖੱਜਲ ਖੁਆਰੀ ਤੋਂ ਮਿਲੇਗਾ, ਤਾਂ ਵੱਡੀ ਗਿਣਤੀ ਜਵਾਨੀ ਜਿਹੜੀ ਗਲਤ ਪਾਸੇ ਜਾ ਰਹੀ ਹੈ, ਚਾਹੇ ਉਹ ਨਸ਼ਿਆਂ ਵੱਲ ਜਾ ਰਹੀ ਹੈ, ਚਾਹੇ ਉਹ ਗੈਂਗਸਟਰਵਾਦ ਵੱਲ ਜਾ ਰਹੀ ਹੈ, ਚਾਹੇ ਉਹ ਫੁਕਰੀ ਬਣ ਰਹੀ ਹੈ, ਉਹ ਬਹੁਤ ਵੱਡਾ ਫਰਕ ਪਵੇਗਾ। ਸੋ ਸਰਕਾਰਾਂ ਨੂੰ ਜਿਹੜੇ ਦਾਅਵੇ ਹਰ ਸਰਕਾਰ ਕਰਦੀ ਹੁੰਦੀ ਹੈ, ਪਹਿਲਾਂ ਪੰਜ ਸਾਲ ਕੈਪਟਨ ਸਰਕਾਰ ਰਹੀ ਘਰ ਘਰ ਨੌਕਰੀ ਦੇਣ ਦਾ ਵਾਅਦਾ ਕਰਕੇ, ਪਰ ਘਰ ਘਰ ਕੀ ਦਸ ਘਰਾਂ 'ਚ ਇੱਕ ਘਰ 'ਚ ਵੀ ਨਹੀਂ ਸੀ ਦਿੱਤੀ। ਉਸ ਤੋਂ ਬਾਅਦ ਨਵੀਂ ਸਰਕਾਰ ਆਈ, ਬੇਰੁਜ਼ਗਾਰੀ ਖਤਮ ਕਰਨ ਦੇ ਵਾਅਦੇ ਕਰਕੇ ਆਈ, ਪਰ ਹੁਣ ਤੱਕ ਲੋਕਾਂ ਦੀ ਜਦ ਆਪਾਂ ਹਾਲਤ ਦੇਖਦੇ ਹਾਂ ਤੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਹੈ। ਹੁਣ ਅਗਲੀ ਖਬਰ ਬਠਿੰਡਾ ਤੋਂ। ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਚਾਲੀ ਕਿਲੋ ਚਿੱਟਾ ਹੈਰੋਇਨ ਬਰਾਮਦ ਕੀਤਾ ਗਿਆ, ਜਿਹੜਾ ਕਿ ਕਈ ਕਰੋੜਾਂ ਦਾ ਬਣਦਾ ਹੈ। ਪਿਛਲੇ ਟਾਈਮ ਦੇ ਵਿੱਚ ਬਠਿੰਡਾ 'ਚ ਇੱਕ ਬਹੁਤ ਚਰਚਿਤ ਕੇਸ ਰਿਹਾ, ਜਿਹੜਾ ਇੱਕ ਥਾਰ ਵਾਲੀ ਬੀਬੀ, ਜਿਹੜੀ ਇੱਕ ਮਹਿਲਾ ਕਾਂਸਟੇਬਲ ਸੀਗੀ ਅਮਨਦੀਪ ਕੌਰ, ਉਹਨੂੰ ਜਦੋਂ ਪੁਲਿਸ ਨੇ ਫੜਿਆ ਸੀਗਾ, ਕੱਲ ਉਹਦੀ ਜ਼ਮਾਨਤ ਵੀ ਅਦਾਲਤ ਨੇ ਰਿਜੈਕਟ ਕੀਤੀ ਜਦੋਂ ਦੁਬਾਰਾ ਉਹਨੂੰ ਵਿਜੀਲੈਂਸ ਨੇ ਫੜਿਆ ਹੋਇਆ। ਉਹ ਕੇਸ ਬਹੁਤ ਚਰਚਾ 'ਚ ਰਿਹਾ, ਪਰ ਉਹਦੇ ਕੋਲੋਂ ਜਿਹੜੀ ਮਾਤਰਾ ਬਰਾਮਦ ਕਰਨ ਦਾ ਦਾਅਵਾ ਕੀਤਾ ਸੀ ਚਿੱਟੇ ਜਾਂ ਨਸ਼ੇ ਦੀ, ਉਹ ਬਹੁਤ ਥੋੜੀ ਦੱਸੀ ਗਈ ਸੀ।
ਹੁਣ ਬਠਿੰਡਾ ਪੁਲਿਸ ਨੇ ਜੋ ਦਾਅਵਾ ਕੀਤਾ ਹੈ ਚਾਲੀ ਕਿਲੋ ਬਰਾਮਦ ਕਰਨ ਦਾ, ਦਾਅਵਾ ਬਹੁਤ ਵੱਡਾ ਹੈ। ਔਰ ਰੋਜ਼ਾਨਾ ਹੀ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ, ਉਹ ਦਾਅਵਾ ਕਰਦੀ ਹੈ ਕਿ ਸੈਂਕੜੇ ਜਗ੍ਹਾ ਤੇ ਛਾਪੇਮਾਰੀ ਹੋਈ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਥਾਵਾਂ ਤੋਂ ਪੁਲਿਸ ਜਿਹੜੀ ਆ ਉਹ ਚਿੱਟਾ ਤਸਕਰਾਂ ਨੂੰ, ਨਸ਼ਾ ਤਸਕਰਾਂ ਨੂੰ ਜਾਂ ਉਹਨਾਂ ਕੋਲੋਂ ਨਸ਼ੇ ਦੀ ਮਾਤਰਾ ਨੂੰ ਬਰਾਮਦ ਕਰਨ ਦਾ ਦਾਅਵਾ ਕਰਦੀ ਰਹਿੰਦੀ ਹੈ। ਹੁਣ ਅੱਜ ਜਿਸ ਤਰ੍ਹਾਂ ਇਹ ਹੋਇਆ, ਆਪਣੇ ਆਪ ਦੇ ਵਿੱਚ ਪੁਲਿਸ ਦੇ ਲਈ ਇਹ ਵੱਡਾ ਕਦਮ ਹੈ। ਪਰ ਇੱਥੇ ਹੀ ਮੈਂ ਜ਼ਿਕਰ ਕਰਨਾ ਚਾਹੂੰਗਾ ਜਿਹੜਾ ਇੱਕ ਹੋਰ ਮਾਮਲਾ ਬਠਿੰਡਾ 'ਚ ਛਾਇਆ ਰਿਹਾ ਪਿਛਲੇ ਦਿਨੀ। ਇੱਕ ਔਰਤ ਹੈ ਜਿਹੜੀ ਰਾਮਪੁਰਾ ਤੋਂ ਦੱਸੀ ਜਾਂਦੀ, ਕਮਲਜੀਤ ਕੌਰ ਉਹਦਾ ਨਾਂ। ਪਿਛਲੇ ਦਿਨੀ ਕਈ ਸਾਰੇ ਚੈਨਲਾਂ ਤੇ ਮੀਡੀਆ ਦੇ ਵਿੱਚ ਉਹਨੇ ਰੌਲਾ ਪਾਇਆ ਤੇ ਐਸਐਸਪੀ ਬਠਿੰਡਾ ਨੂੰ ਵੀ ਉਹਨੇ ਸ਼ਿਕਾਇਤ ਦਿੱਤੀ ਹੈ। ਉਹਨੇ ਇਹ ਕਿਹਾ ਸੀਗਾ ਕਿ ਵੇਖੋ, ਮੈਂ ਨਸ਼ਾ ਤਸਕਰਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੇਰਾ ਨਾਂ ਗੁਪਤ ਰੱਖਣ ਦੀ ਬਜਾਏ ਨਸ਼ਰ ਕਰ ਦਿੱਤਾ, ਜਨਤਕ ਕਰ ਦਿੱਤਾ ਤੇ ਹੁਣ ਸਾਨੂੰ ਧਮਕੀਆਂ ਮਿਲ ਰਹੀਆਂ। ਪਰ ਪੁਲਿਸ ਦਾ ਉਸ ਮਾਮਲੇ 'ਚ ਵੀ ਇਹ ਕਹਿਣਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਅਸੀਂ ਉਹ ਸਾਰੇ ਕੁਝ ਕੇਸ ਦੇ ਉੱਪਰ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਪਰ ਹੁਣ ਦੋਵੇਂ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਕੀ ਠੀਕ ਮੰਨੀਏ ਤੇ ਕੀ ਗਲਤ ਮੰਨੀਏ, ਕੁਝ ਸਮਝ ਹੀ ਨਹੀਂ ਆਉਂਦੀ। ਪਰ ਜੇਕਰ ਪੰਜਾਬ ਚੋਂ ਨਸ਼ਾ ਤੇ ਗੈਂਗਸਟਰਵਾਦ ਦੋਨੇ ਖਤਮ ਕਰਨੇ ਹੋਣ ਤਾਂ ਗੱਲ ਫਿਰ ਮੁੜ ਕੁੜ ਕੇ ਉੱਥੇ ਆਉਂਦੀ ਹੈ ਕਿ ਜਵਾਨੀ ਨੂੰ ਰੁਜ਼ਗਾਰ ਦੇਣਾ ਚਾਹੀਦਾ, ਨੌਕਰੀਆਂ ਦੇਣੀਆਂ ਚਾਹੀਦੀਆਂ, ਚੰਗੀ ਐਜੂਕੇਸ਼ਨ ਦੇਣੀ ਚਾਹੀਦੀ ਹੈ। ਰੁਜ਼ਗਾਰ ਵੀ ਧਰਨੇ ਲਵਾ ਕੇ, ਟੰਬੇ ਟੁੰਬੇ ਮਾਰ ਕੇ ਨਹੀਂ ਦੇਣਾ ਚਾਹੀਦਾ, ਟਾਈਮ ਤੇ ਨੌਕਰੀ ਦੇਣੀ ਚਾਹੀਦੀ ਹੈ। ਜਦੋਂ ਪੜ੍ਹੇ ਲਿਖੇ ਜਾਂ ਘੱਟ ਪੜ੍ਹੇ ਲਿਖੇ, ਜਿੰਨੇ ਵੀ ਕੋਈ ਪੜ੍ਹੇ ਲਿਖੇ ਵਿਅਕਤੀ ਨੇ, ਉਹ ਟਾਈਮ ਤੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਇੱਛਾਵਾਂ ਸੁਪਨੇ ਸਾਰਿਆਂ ਦੇ ਹੁੰਦੇ ਨੇ, ਤਾਂ ਫਿਰ ਅਕਸਰ ਜਿਹੜੇ ਗਲਤ ਅਨਸਰ ਸਮਾਜ ਦੇ ਵਿੱਚ ਫਿਰਦੇ ਹੁੰਦੇ ਨੇ, ਚਾਹੇ ਉਹ ਨਸ਼ਿਆਂ ਵਾਲੇ ਹੋਣ, ਚਾਹੇ ਉਹ ਗੈਂਗਸਟਰਵਾਦ ਵੱਲ ਜਿਹੜੇ ਗਏ ਹੋਏ ਨੇ ਉਹ ਹੋਣ, ਤਾਂ ਫਿਰ ਜਵਾਨੀ ਉਹਨਾਂ ਦੇ ਸੰਪਰਕ 'ਚ ਆਉਂਦੀ ਹੈ ਤਾਂ ਫਿਰ ਉਹ ਸਾਰੀ ਜਵਾਨੀ ਗਲਤ ਪਾਸੇ ਤੁਰ ਜਾਂਦੀ ਹੈ, ਜਿਨ੍ਹਾਂ ਨੂੰ ਟਾਈਮ ਦੇ ਉੱਪਰ ਕੰਮ, ਰੁਜ਼ਗਾਰ, ਨੌਕਰੀਆਂ ਨਹੀਂ ਮਿਲੀਆਂ ਹੁੰਦੀਆਂ। ਹੁਣ ਇਸ ਸਭ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।